ਬਹੁਤ ਵਧੀਆ ਪੀੜ੍ਹੀਆਂ ਤੋਂ ਆਦੀ ਚਾਰਦਾ ਆ ਰਿਹਾ ਹੈ। ਸਾਡੇ ਪਿੰਡ ਕੇਰਾਂ ਸਮੈਲ ਗਿਆ ਤੇ ਸਮੈਲ ਤੇ ਮੰਗਤਾ ਦੋਵਾਂ ਦੇ ਪਾਏ ਹੋਏ ਚਾਦਰੇ। ਅਸੀਂ ਉਹ ਗੁੱਜਰਾਂ ਵਾਲੀ ਢਾਬ ਚ ਚਾਰੀਏ ਮਾਲ, ਕਹਿੰਦਾ ਵੀ ਰਾਜੂ ਦਿੜਬੇ ਨੂੰ ਟੋਲਦਾ ਮੈਂ। ਪੁੱਛਦਾ ਪੁੱਛਦਾ ਸਾਡੇ ਜ਼ਿਮੀਂਦਾਰਾਂ ਨੂੰ ਗਿਆ ਜੀ।
ਠੀਕ ਹੈ ਜੀ।
ਉਹ ਕਹਿੰਦੇ ਵੀ ਉਹ ਤਾਂ ਗਾਹਾਂ ਲੰਘ ਗਿਆ। ਮੈਨੂੰ ਜ਼ਿਮੀਂਦਾਰ ਕਹਿੰਦੇ, ਬਾਈ ਤੈਨੂੰ ਰਾਜੂ ਬਹੁਤ ਵਧੀਆ ਜਵਾਨ ਤੇ ਉਹ ਇਹੋ ਜਿਹੇ ਮਾਵਾਂ ਹੁਣ ਪੁੱਤ ਜੰਮਣੋਂ ਹਟ ਗਈਆਂ। ਹੁਣ ਤਾਂ ਉੱਲੀ ਕੁੱਲੀ ਜੰਮਦੀ ਹੈ। ਸੂਰੀ ਕੁੱਕਰੀ ਦੇ ਕਹਿੰਦਾ 50 ਜੰਮ ਜਾਂਦੇ ਨੇ, ਸੂਰਮਾ ਸ਼ੇਰ ਜੰਮਿਆ ਹੋਇਆ ਇੱਕੇ ਬਹੁਤ ਹੁੰਦਾ।
ਸਹੀ ਹੈ ਜੀ, ਸਹੀ ਹੈ। ਇੱਕ ਐਵੇਂ ਸੀਗਾ ਜੀ ਉਹ ਲਾਣੇਦਾਰ ਸਾਡਾ।
ਅੱਜ ਬਾਈ ਦੇ ਘਰੇ ਵੀ ਮੈਂ ਜਾ ਕੇ ਆਇਆ, ਬਾੜਾ ਬਹੁਤ ਵਧੀਆ ਬਣਾਇਆ ਹੈ, ਬੱਕਰੀਆਂ ਦਾ ਪ੍ਰੋਗਰਾਮ ਬਹੁਤ ਵਧੀਆ ਬਣਾਇਆ ਹੈ।
ਇਹ ਸਾਰਾ ਕੁਝ ਉਹੀ ਕਰਕੇ ਗਿਆ ਜੀ।
ਬਹੁਤ ਵਧੀਆ ਦੇਖ ਕੇ ਆਇਆ ਮੈਂ ਇਹਦਾ ਪ੍ਰੋਗਰਾਮ ਬਾਈ ਦਾ, ਕਿਤੇ ਘਰੇ ਜਾ ਕੇ ਵਧੀਆ ਵੀਡੀਓ ਵੀ ਬਣਾਵਾਂਗੇ।
ਠੀਕ ਹੈ ਜੀ।
ਕਿਉਂ?
ਨਾ, ਕੋਈ ਨਹੀਂ ਹੈਗਾ ਜੀ।
ਅੱਛਾ, ਵੇਚਣੀਆਂ ਨੇ ਤਾਂ ਅੱਜ ਮੈਂ ਗਾਹਕ ਵੀ ਮੇਰੇ ਲਈ ਤਿਆਰ ਹੈ, ਜੇਬ 'ਚ ਹੈ, ਲਵੇ ਖੜਾ ਹੂੰ ਮੇਰੇ, ਤਾਂ ਦੋ ਚਾਰ ਤੇਰੀਆਂ ਸੇਲ ਵੀ ਕਰਾ ਦਿੰਦੇ ਬਾਈ।
ਨਹੀਂ ਨਹੀਂ ਜੀ, ਆਪਾਂ ਨੇ ਵੇਚਣੀ ਹੈ।
ਬਹੁਤ ਵਧੀਆ ਮਾਲ ਬਾਈ ਦਾ, ਸਮੈਲ ਜੀ ਦਾ ਧੰਨਵਾਦ ਜਿਹੜੇ ਨੇ ਮਾਲ ਇਹਨੂੰ ਮੁੰਡੇ ਨੂੰ।
ਨਹੀਂ, ਸਾਂਭ ਕੇ ਰੱਖੀ ਆ।
ਉਹ ਤਾਂ ਉਹਦੇ ਬੂਟਿਆਂ 'ਚ ਮਤਲਬ ਪਾਣੀ ਪਾਉਣਾ ਹੈ।
ਪਾਣੀ ਪਾਉਂਦੇ ਆ ਜੀ, ਸਹੀ ਹੈ ਗੱਲ।
ਹਾਂ, ਬਾਗ ਲਾ ਗਿਆ, ਤੂੰ ਤਾਂ ਮਾਲੀ ਪਾਣੀ ਪਾਉਣ ਵਾਲਾ ਹੈ।
ਬਾਗ ਲਾ ਗਿਆ ਜੀ, ਸਹੀ ਹੈ ਗੱਲ। ਪਾਣੀ ਪਾਉਣ ਵਾਲਾ, ਸਹੀ ਹੈ ਜੀ ਗੱਲ।
ਠੀਕ ਹੈ ਜੀ, ਠੀਕ ਹੈ। ਇਹ ਬੱਕਰੀਆਂ ਨੇ ਜੀ ਇਹ ਬੀਟਲਾ ਅਬਲਕ ਪਿਓਰ।
ਇਹ ਬੀਟਲ ਆ ਜੀ। ਹਾਂ ਜੀ, ਪਿਓਰ ਜੀ, ਹਾਂ ਜੀ।
ਕੈ ਸਾਲ ਹੋ ਗਏ ਜੀ ਤੁਹਾਨੂੰ ਕੰਮ ਕਰਦਿਆਂ ਨੂੰ ਇਹ?
ਇਹ ਸਾਨੂੰ ਕੰਮ ਤਾਂ ਇਹਦਾ ਤੀਜੀ ਪੀੜ੍ਹੀ ਹੋ ਗਈ ਜੀ।
ਤੀਜੀ ਪੀੜ੍ਹੀ, ਸਾਰੇ ਕਹਿੰਦੇ ਨੇ ਤੀਜੀ ਪੀੜ੍ਹੀ ਹੋ ਗਈ, ਚੌਥੀ ਹਲੇ ਹੋਈ ਨਹੀਂ।
ਕੋਈ ਨਹੀਂ ਜੀ।
ਮੈਨੂੰ ਤਾਂ ਐਂ ਲੱਗਦਾ ਵੀ ਜਿੱਦਾਂ ਦੇ ਮੁਸਲਮਾਨ ਹੱਲਾ ਗੱਲਾ ਪਿਆ ਆਪਣੇ ਇੱਧਰ ਨੂੰ ਗਏ ਨੇ ਪਾਕਿਸਤਾਨ ਨੂੰ। ਦੂਰੋਂ ਨੇੜੋਂ ਆਏ ਮੇਰੇ ਭਾਈਆਂ ਨੂੰ, ਪਾਲੀਆਂ ਨੂੰ, ਸਾਰਿਆਂ ਨੂੰ ਸਾਡੀ ਸਤਿ ਸ੍ਰੀ ਅਕਾਲ। ਦੂਰੋਂ ਆਇਆਂ ਨੂੰ ਸਾਰਿਆਂ ਨੂੰ ਮੁਬਾਰਕਾਂ। ਇਸ ਸੀਤਲਾ ਮਾਤਾ ਮੇਲੇ 'ਚ ਪਹੁੰਚਿਆਂ ਨੂੰ ਬਹੁਤ ਬਹੁਤ ਧੰਨਵਾਦ, ਵਧਾਈਆਂ ਦਿੰਦਾ ਮੈਂ। ਹਾਂਜੀ ਸਬਰੂ ਜੀ, ਤੁਹਾਡਾ ਮਾਲ ਹੈ ਇਹ?
ਹਾਂਜੀ, ਮੇਰਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਮੈਲ ਦਾ ਮੁੰਡਾ ਹੈ ਬਾਈ?
ਹਾਂ ਜੀ, ਸਮੈਲ ਦਾ ਮੁੰਡਾ।
ਭਾਈ ਮੈਂ ਤੈਨੂੰ ਘੱਟ ਜਾਣਦਾ, ਤੇਰੇ ਡੈਡੀ ਨੂੰ ਵੱਧ ਜਾਣਦਾ ਸੀ ਕਿਸੇ ਸਮੇਂ 'ਚ।
ਹਾਂ ਜੀ, ਹਾਂ ਜੀ, ਹਾਂ, ਉਹਨੂੰ ਪੜਦਾਦਾ ਜਾਣਦਾ ਸੀ।
ਹਾਂਜੀ, ਸਾਰੀ ਦੁਨੀਆ ਜਾਣਦੀ ਸੀ।
ਸਹੀ ਹੈ ਜੀ ਗੱਲ।
ਇਹ ਬੱਕਰੀਆਂ ਤੁਹਾਡੀਆਂ ਨੇ ਜੀ ਸਾਰੀਆਂ?
ਹਾਂ, ਇਹ ਬੱਕਰੀਆਂ ਸਾਡੀਆਂ ਨੇ ਜੀ।
ਅੱਛਾ ਜੀ, ਸਮੈਲ ਦੀਆਂ ਰੱਖੀਆਂ ਹੋਈਆਂ ਨੇ ਕਿ ਤੂੰ ਰੱਖਣ ਲੱਗਿਆ ਬਾਈ?
ਨਾ ਨਾ ਜੀ, ਉਸੇ ਦੀਆਂ ਰੱਖੀਆਂ ਹੋਈਆਂ ਨੇ ਇਹ ਤਾਂ।
ਅੱਛਾ ਜੀ, ਤੂੰ ਤਾਂ ਉਹਦੇ ਬੂਟਿਆਂ 'ਚ ਮਤਲਬ ਪਾਣੀ ਪਾਉਣਾ ਹੈ।
ਇਹ ਤਾਂ ਉਹਦੀ ਨਿਸ਼ਾਨੀ ਸਾਂਭ ਕੇ ਰੱਖੀ ਆ। ਪਾਣੀ ਪਾਉਂਦੇ ਆ ਜੀ, ਸਹੀ ਹੈ ਗੱਲ।
ਹਾਂ, ਬਾਗ ਲਾ ਗਿਆ, ਤੂੰ ਤਾਂ ਮਾਲੀ ਪਾਣੀ ਪਾਉਣ ਵਾਲਾ ਹੈ।
ਬਾਗ ਲਾ ਗਿਆ ਜੀ, ਸਹੀ ਹੈ ਗੱਲ। ਪਾਣੀ ਪਾਉਣ ਵਾਲਾ, ਸਹੀ ਹੈ ਜੀ ਗੱਲ।
ਠੀਕ ਹੈ ਜੀ, ਠੀਕ ਹੈ। ਕਿਹੜੀ ਨਸਲ ਦੀਆਂ ਬੱਕਰੀਆਂ ਨੇ ਜੀ ਇਹ?
ਇਹ ਬੀਟਲ ਆ ਜੀ।
ਬੀਟਲਾ ਅਬਲਕ ਪਿਓਰ।
ਹਾਂ ਜੀ, ਪਿਓਰ ਜੀ, ਹਾਂ ਜੀ।
ਕੈ ਸਾਲ ਹੋ ਗਏ ਜੀ ਤੁਹਾਨੂੰ ਕੰਮ ਕਰਦਿਆਂ ਨੂੰ ਇਹ?
ਇਹ ਸਾਨੂੰ ਕੰਮ ਤਾਂ ਇਹਦਾ ਤੀਜੀ ਪੀੜ੍ਹੀ ਹੋ ਗਈ ਜੀ।
ਤੀਜੀ ਪੀੜ੍ਹੀ, ਸਾਰੇ ਕਹਿੰਦੇ ਨੇ ਤੀਜੀ ਪੀੜ੍ਹੀ ਹੋ ਗਈ, ਚੌਥੀ ਹਲੇ ਹੋਈ ਨਹੀਂ।
ਕੋਈ ਨਹੀਂ ਜੀ।
ਮੈਨੂੰ ਤਾਂ ਐਂ ਲੱਗਦਾ ਵੀ ਜਿੱਦਾਂ ਦੇ ਮੁਸਲਮਾਨ ਹੱਲਾ ਗੱਲਾ ਪਿਆ ਆਪਣੇ ਇੱਧਰ ਨੂੰ ਗਏ ਨੇ ਪਾਕਿਸਤਾਨ ਨੂੰ, ਹਿੰਦੁਸਤਾਨ ਹੋਇਆ, ਉਦੋਂ ਤੋਂ ਤੀਜੀ ਪੀੜ੍ਹੀ ਹੋਈ ਆ ਹਾਲੇ ਤੱਕ।
ਹਾਂ ਜੀ, ਹੋਈ ਹੈ ਜੀ, ਸਹੀ ਹੈ, ਸਹੀ ਹੈ।
ਹੈ ਹੈ
ਹਾਂ
ਚਲੋ ਨਵੀਆਂ ਪੁਰਾਣੀਆਂ ਤੀਸਰੀ ਪੀੜ੍ਹੀ ਹੋ ਗਈ ਉਹਨਾਂ ਨੂੰ ਰੱਖਦਿਆਂ ਨੂੰ ਜੀ। ਅੱਛਾ ਜੀ, ਇਹਨਾਂ ਦੇ ਸਿਰ ਤੇ ਰੁਜ਼ਗਾਰ ਚੱਲਦਾ ਜੀ ਸਾਰਾ, ਹੋਰ ਕਦੇ ਜ਼ਿੰਦਗੀ 'ਚ ਕੋਈ ਕੰਮ ਨਹੀਂ ਕਰਿਆ?
ਹਾਂ ਜੀ, ਇਹਨਾਂ ਦੇ ਸਿਰ ਤੇ ਜੀ। ਨਾ ਜੀ, ਕੋਈ ਕੰਮ ਨਹੀਂ ਕਰਿਆ, ਇਹੀ ਕਰਿਆ।
ਅੱਛਾ ਜੀ, ਆਹ ਬੱਕਰੀ ਕਿਹੜੀ ਨਸਲ ਦੀ ਹੈ ਜੀ?
ਇਹ ਬੱਕਰੀ ਬੀਟਲ ਆ ਜੀ।
ਇੱਧਰ ਆਈ ਮੁੰਡਿਆਂ ਦੀ ਵੀਡੀਓ ਬਣਾਈ ਮੂਹਰੇ ਆ ਕੇ। ਬੀਟਲ ਨਾਗਰੀ ਕਹਿੰਦੇ ਨੇ ਜੀ ਨੂੰ, ਪਿਓਰ।
ਹਾਂ ਜੀ, ਪਿਓਰ ਜੀ।
ਅੱਛਾ ਜੀ, ਬਹੁਤ ਵਧੀਆ ਨਸਲ ਹੈ ਬਾਈ ਦੀ।
ਹਾਂ ਜੀ, ਹਾਂ ਜੀ।
ਕਹਿ ਦਿੰਦਾ ਜੀ ਇਹ?
ਦੰਦ ਪੂਰੇ ਆ ਜੀ ਇਹ।
ਪੂਰੇ ਦੰਦੀ ਹੋ ਗਈ ਪਲੱਸ।
ਹਾਂ ਹਾਂ ਜੀ, ਹਾਂ ਜੀ।
ਅੱਛਾ ਜੀ, ਆਹ ਕਿਹੜੀ ਨਸਲ ਦੀ ਹੈ ਜੀ?
ਇਹ ਵੀ ਇਹੀ ਨਸਲ ਆ ਜੀ, ਬੀਟਲ ਹੈ ਜੀ।
ਬੀਟਲ ਪਿਓਰ?
ਹਾਂਜੀ, ਪਿਓਰ ਜੀ।
ਆਵਲੱਕਾ?
ਹਾਂਜੀ।
ਜਿਹੜੀਆਂ ਨੂੰ ਪਹਿਲਾਂ ਲਾਲ ਨਾਭੀ ਕਹਿੰਦੇ ਹੁੰਦੇ।
ਨਾਭੀ ਕਹਿੰਦੇ, ਹਾਂ ਜੀ।
ਉਹ ਨਸਲ ਹੈ।
ਇਹ ਰਵਾ ਸਾਂਭ ਕੇ।
ਸਾਰੀ ਤੇਰੀਆਂ ਨੇ ਜੀ ਇਹ ਬੱਕਰੀਆਂ ਕਿ ਕਿਸੇ ਹੋਰ ਦੀਆਂ ਨੇ?
ਹਾਂ ਜੀ, ਨਾ ਨਾ, ਮੇਰੀ ਨਹੀਂ।
ਘਰੋਂ ਲਿਆਇਆ ਮਤਲਬ ਛਾਂਟ ਛਾਂਟ ਕੇ ਵਧੀਆ।
ਹਾਂ, ਘਰੋਂ ਸਾਂਟ ਕੇ, ਹਾਂ, ਮੇਲੇ ਵਾਲੀਆਂ ਲੈ ਕੇ ਆਇਆ।
ਵਾਹ ਜੀ।
ਉਰੇ ਮਾਈ ਦੇ ਮਿੱਟੀ ਕੱਢ ਜਾਂਗੇ ਜੀ। 11 ਬੇਲੀਆਂ ਨੂੰ।
ਅੱਛਾ, ਵੇਚਣ ਵਾਸਤੇ, ਸੇਲ ਵਾਸਤੇ ਕੁਛ?
ਨਾ, ਕੋਈ ਨਹੀਂ ਹੈਗਾ ਜੀ।
ਅੱਛਾ, ਵੇਚਣੀਆਂ ਨੇ ਤਾਂ ਅੱਜ ਮੈਂ ਗਾਹਕ ਵੀ ਮੇਰੇ ਲਈ ਤਿਆਰ ਹੈ, ਜੇਬ 'ਚ ਹੈ।
ਨਹੀਂ ਨਹੀਂ ਜੀ, ਆਪਾਂ ਨੇ ਵੇਚਣੀ ਨਹੀਂ।
ਲਵੇ ਖੜਾ ਹੂੰ ਮੇਰੇ। ਤਾਂ ਦੋ ਚਾਰ ਤੇਰੀਆਂ ਸੇਲ ਵੀ ਕਰਾ ਦਿੰਦੇ ਬਾਈ। ਬਹੁਤ ਵਧੀਆ ਮਾਲ ਬਾਈ ਦਾ। ਸਮੈਲ ਜੀ ਦਾ ਧੰਨਵਾਦ ਜਿਹੜੇ ਨੇ ਮਾਲ ਇਹਨੂੰ ਮੁੰਡੇ ਨੂੰ ਬਣਾ ਕੇ ਦੇਤਾ।
ਹਾਂ ਜੀ।
ਬਹੁਤ ਵਧੀਆ ਪੀੜ੍ਹੀਆਂ ਤੋਂ ਆਦੀ ਚਾਰਦਾ ਆ ਰਿਹਾ ਹੈ।
ਹਾਂ।
ਸਾਡੇ ਪਿੰਡ ਕੇਰਾ ਸਮੈਲ ਗਿਆ ਤੇ ਸਮੈਲ ਤੇ ਮੰਗਤਾ ਦੋਵਾਂ ਦੇ ਪਾਏ ਹੋਏ ਚਾਦਰੇ।
ਹਾਂ ਜੀ।
ਅਸੀਂ ਉਹ ਗੁੱਜਰਾਂ ਵਾਲੀ ਢਾਬ ਚ ਚਾਰੀਏ ਮਾਲ, ਕਹਿੰਦਾ ਵੀ ਰਾਜੂ ਦਿੜਬੇ ਨੂੰ ਟੋਲਦਾ ਮੈਂ।
ਹਾਂ ਜੀ।
ਪੁੱਛਦਾ ਪੁੱਛਦਾ ਸਾਡੇ ਜ਼ਿਮੀਂਦਾਰਾਂ ਨੂੰ ਗਿਆ ਜੀ।
ਠੀਕ ਹੈ ਜੀ।
ਉਹ ਕਹਿੰਦੇ ਵੀ ਉਹ ਤਾਂ ਗਾਹਾਂ ਲੰਘ ਗਿਆ।
ਠੀਕ ਹੈ ਜੀ।
ਮੈਨੂੰ ਜ਼ਿਮੀਂਦਾਰ ਕਹਿੰਦੇ ਬਾਈ ਤੈਨੂੰ ਰਾਜੂ ਦੋ ਪਹਿਲਵਾਨ ਟੋਲਦੇ ਫਿਰਦੇ ਸੀ।
ਠੀਕ ਹੈ ਜੀ।
ਮੈਂ ਕਿਹਾ ਵੀ ਪਹਿਲਵਾਨ ਤਾਂ ਮੇਰੇ ਨਾਲ ਕਿਸੇ ਦੀ ਯਾਰੀ ਹੀ ਨਹੀਂ।
ਆੜੀਓ ਨਹੀਂ, ਠੀਕ ਹੈ।
ਜਦ ਮੇਰੇ ਲਵੇ ਆਏ ਉਹ ਮਹਾ ਭਾਈ ਤੁਸੀਂ ਤੇ ਸਮੈਲ, ਕਹਿੰਦਾ ਹਾਂ ਭਾਈ ਸਾਨੂੰ ਇਹ ਕਹਿੰਦੇ ਵੀ ਪਹਿਲਵਾਨ ਨੂੰ ਕੁਸ਼ਤੀ ਕਰਦੇ ਹੋ।
ਠੀਕ ਹੈ ਜੀ। ਪਹਿਲਵਾਨ, ਹਾਂ ਜੀ, ਹਾਂ ਹਾਂ, ਹਰਿਆਣਾ ਹਰਿਆਣਾ ਮੰਨਦਾ ਜੀ।
ਬਈ ਜਵਾਨਾਂ ਦੇ ਬੜੇ ਕੱਦ ਤੇ ਬੜੇ ਸੋਹਣੇ ਚਿਹਰੇ ਤੇ ਟਾਈਮ ਟਾਈਮ ਦੇ ਰੰਗ ਨੇ, ਬਹੁਤ ਵਧੀਆ ਜਵਾਨ ਤੇ ਉਹ ਇਹੋ ਜਿਹੇ ਮਾਵਾਂ ਹੁਣ ਪੁੱਤ ਜੰਮਣੋਂ ਹਟ ਗਈਆਂ।
ਮੋਹ ਪੱਟ ਕਰੀ ਔਰ ਮੋਹ ਪੱਟ ਕਾਲੀ ਪੱਟ ਕਰ ਲਾ। ਹਾਂ ਜੀ। ਉਹ ਕਾਲੀ ਪੱਟ
ਹੁਣ ਤਾਂ ਉੱਲੀ ਪੁੱਲੀ ਜੰਮਦੀ ਐ, ਸੂਰੀ ਕੁੱਕਰੀ ਦੇ ਕਹਿੰਦਾ 50 ਜੰਮ ਜਾਂਦੇ ਨੇ, ਸੂਰਮਾ ਸ਼ੇਰ ਜੰਮਿਆ ਹੋਇਆ ਇੱਕੇ ਬਹੁਤ ਹੁੰਦਾ।
ਸਹੀ ਹੈ ਜੀ, ਸਹੀ ਹੈ। ਇੱਕ ਆ ਐਵੇਂ ਦੀ ਗਈ ਉਹ ਲਾਣੇਦਾਰ ਸਾਡਾ।
ਅੱਜ ਬਾਈ ਦੇ ਘਰੇ ਵੀ ਮੈਂ ਜਾ ਕੇ ਆਇਆ, ਬਾੜਾ ਬਹੁਤ ਵਧੀਆ ਬਣਾਇਆ ਹੈ, ਬੱਕਰੀਆਂ ਦਾ ਪ੍ਰੋਗਰਾਮ ਬਹੁਤ ਵਧੀਆ ਬਣਾਇਆ ਹੈ।
ਇਹ ਸਾਰਾ ਕੁਝ ਉਹੀ ਕਰਕੇ ਗਿਆ ਜੀ।
ਬਹੁਤ ਵਧੀਆ ਦੇਖ ਕੇ ਆਇਆ ਮੈਂ ਇਹਦਾ ਪ੍ਰੋਗਰਾਮ ਬਾਈ ਦਾ, ਕਿਤੇ ਘਰੇ ਜਾ ਕੇ ਵਧੀਆ ਵੀਡੀਓ ਵੀ ਬਣਾਵਾਂਗੇ।
ਠੀਕ ਹੈ ਜੀ।
ਕਿਉਂ ਮੇਰੇ ਲਈ ਆਹ ਮੁੰਡਾ ਲੀਡਰ ਕੱਚਾ ਹੈ, ਮੁੰਡਾ ਦੂਆ ਮੇਰਾ ਮਾਸਟਰ ਅੱਜ ਪੇਪਰ ਦੇਣ ਗਿਆ ਹੈ, ਨਹੀਂ ਤਾਂ ਅਸੀਂ ਪੂਰੀ ਇੰਟਰਵਿਊ ਲੈਂਦੇ, ਉਹ 12 ਕੁ ਵਜੇ ਆ ਜਾਊਗਾ।
ਠੀਕ ਹੈ ਜੀ।
ਵੀ ਬਾਈ ਸਮੈਲ ਜੀ ਨੇ ਕੰਮ ਸਾਰੀ ਜ਼ਿੰਦਗੀ 'ਚ ਵਧੀਆ ਤੋਂ ਵਧੀਆ ਕਰੇ ਨੇ, ਇਮਾਨਦਾਰੀ ਨਾਲ ਕੰਮ ਕਰੇ ਨੇ।
ਠੀਕ ਹੈ ਜੀ।
ਵਧੀਆ ਬੰਦਾ ਸੀ, ਵਧੀਆ ਵਰਤਣ ਵਾਲਾ ਬੰਦਾ ਸੀ, ਬਹੁਤ ਵਧੀਆ ਜੁਗਾੜ ਨੇ ਮਾਲ ਪਸ਼ੂ ਵਾਸਤੇ ਰੱਖਣ ਵਾਸਤੇ, ਤੇ ਘਰ ਪਰਿਵਾਰ ਬਹੁਤ ਵਧੀਆ ਬਾਈ ਦਾ।
ਹਾਂ ਜੀ। ਹਾਂ ਜੀ। ਹਾਂ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਦਰੂ ਹੈ ਜੀ।
ਸਦਰੂ ਇਹਦਾ ਨਾਂ ਹੈ ਬਾਈ ਦਾ। ਸਦਰੂ ਦਾ ਮਾਲ ਬਹੁਤ ਸੋਹਣਾ ਹੈ ਤੇ ਅੱਜ ਕੱਲਰਕੋਟ ਮਾਈ ਦੇ ਮੇਲੇ ਦੇ ਵਿੱਚ ਸਦਰੂ ਜੀ ਪਹੁੰਚੇ ਹੋਏ ਨੇ।
ਹਾਂ ਜੀ।
ਤੁਹਾਡਾ ਨੰਬਰ ਮੁੰਡੇ ਨੂੰ ਨੋਟ ਕਰਾ ਦਿਓ ਜੀ, ਤੁਹਾਡਾ ਵੀਡੀਓ ਦੇ ਵਿੱਚ ਮੂਹਰੇ ਨੰਬਰ ਲਾ ਦਾਂਗੇ ਤੇ ਤੁਹਾਡੀ ਫੋਟੋ ਮੂਹਰੇ ਲਾ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਧੰਨਵਾਦ ਬਾਈ ਰਾਜੂ ਤੇਰਾ, ਤੇਰੀ ਬੜੀ ਮੂਵੀ ਦੇਖਦੇ, ਤੇਰੇ ਦਰਸ਼ਨ ਕਰਨੇ ਤੇ ਜਿਹੜੀਆਂ ਤੇਰੀਆਂ ਗੱਲਾਂ ਨਾ ਮੂਵੀ ਤੇ ਦੇਖਦੇ ਆ।
ਅੱਛਾ ਜੀ, ਅੱਛਾ।
ਹਾਂ, ਇਹੀ ਪਿਆਰ ਦਿੰਨੇ ਆ ਤੇਰਾ।
ਆਹ ਬਾਈ ਦੇ ਮਾਲ ਤੋਂ ਸ਼ੁਰੂਆਤ ਕਰੀ ਹੈ ਜੀ ਮੈਨੇ, ਫਿਰ ਹੁਣ ਹੌਲੀ ਹੌਲੀ ਦੋ ਚਾਰ ਮਾਲਾਂ ਦੀ ਵੀਡੀਓ ਬਣਾਵਾਂਗੇ।
ਅਸੀਂ ਖੜੇ, ਅਸੀਂ ਤੇਰੇ ਨਾ ਬੋਲ ਪਛਾਣ ਕੇ ਖੜੇ ਆ।
ਮੈਂ ਲੈਣਾ ਕੁਛ ਨਹੀਂ ਮੈਂ ਕਿਸੇ ਤੋਂ, ਜੇ ਕੋਈ ਖੁਸ਼ੀ ਤੋਂ ਕੁਛ ਦੇ ਦਿੰਦਾ ਮੈਂ ਛੱਡਦਾ ਵੀ ਨਹੀਂ। ਬਾਕੀ ਉਹ ਬੰਦਾ ਗਰੀਬ ਆ, ਬੰਦਾ ਇਮਾਨਦਾਰ ਆ।
ਇਮਾਨਦਾਰ ਆ, ਵਧੀਆ, ਸਹੀ ਹੈ।
ਠੀਕ ਹੈ ਜੀ, ਕਿਸੇ ਨਾਲ ਠੱਗਾ ਨਹੀਂ, ਠੋਰੀ ਨਹੀਂ, ਧੋਖਾਬਾਜ਼ੀ ਨਹੀਂ, ਇਮਾਨਦਾਰੀ ਦਾ ਸੌਦਾ ਕਰਿਆ।
ਚੋਰੀ ਨਹੀਂ।
ਜੇ ਕਿਸੇ ਤੋਂ ਪਸ਼ੂ ਲੈ ਲਿਆ ਤਾਂ 2 ਰੁਪਏ ਹੱਥ ਬੰਨ੍ਹ ਕੇ ਅਗਲੇ ਦੇ ਦੇ ਕੇ ਆਏ ਆ।
ਸਹੀ ਹੈ ਜੀ।
ਆ ਵੀਰੇ ਮੂਵੀ ਚ ਆਉਂਦਾ ਰਾਜੂ ਹਰ ਮੇਲੇ ਤੇ।
ਬੰਦ ਕਰੋ ਜੀ ਵੀਡੀਓ ਨੂੰ।